ਜਾਗੇ ਰਹੋ ਤੇ ਹੋਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੋ। ਡਾਕਟਰ ਭੀਮ ਰਾਓ Ambedkar ਨੂੰ ਪੁੱਛਿਆ, ਉਹਨਾਂ ਦਾ ਜਨਮ ਦਿਨ ਵੀ ਸੀ, ਉਹਨਾਂ ਨੂੰ ਪੁੱਛਿਆ ਕਿ ਇੱਕ ਜਗ੍ਹਾ ਜਿਨਾਹ ਪਾਕਿਸਤਾਨ ਦੇ ਜਦੋਂ ਉਹ ਆਜ਼ਾਦ ਹੋਇਆ ਉਹਨਾਂ ਨੇ ਕਰਾਇਆ, ਦੂਸਰੇ ਪਾਸੇ ਮਹਾਤਮਾ ਗਾਂਧੀ ਇਧਰਲੇ ਪਾਸੇ ਸੀ ਤੇ ਇੱਕ ਇੱਕ ਮੀਟਿੰਗ ਵਿੱਚ ਇਕੱਠੇ ਹੋਏ। ਥੱਕ ਗਏ ਜ਼ਿਆਦਾ ਤੇ ਸੌਂ ਗਏ। ਮਹਾਤਮਾ ਗਾਂਧੀ ਨੂੰ ਵੀ ਥੋੜੀ ਨੀਂਦ ਆ ਗਈ, ਜਿਨਾਹ ਵੀ ਸੌਂ ਗਏ ਤੇ Ambedkar ਜਾਗਦੇ ਨੇ। ਉਹਨਾਂ ਨੇ ਪੁੱਛਿਆ ਵੀ Ambedkar ਜੀ ਤੁਸੀਂ ਕਿਉਂ ਨਹੀਂ ਸੌਂਦੇ? ਕਹਿੰਦੇ ਮੇਰੇ ਲੋਕ ਸੁੱਤੇ ਪਏ ਨੇ, ਮੈਨੂੰ ਤਾਂ ਜਾਗਣਾ ਪੈਂਦਾ, ਮੈਨੂੰ ਤੇ ਰਾਤਾਂ ਨੂੰ ਵੀ ਨੀਂਦ ਨਹੀਂ ਆਉਂਦੀ ਕਿਉਂਕਿ ਮੇਰੇ ਵਾਲੇ ਸੁੱਤੇ ਪਏ ਆ, ਮੈਂ ਜਗਾਉਣਾ ਉਹਨਾਂ ਨੂੰ, ਮੈਂ ਰੌਲਾ ਪਾ ਰਿਹਾ ਵੀ ਜਾਗੋ, ਤੁਸੀਂ ਅਵੇਅਰ ਹੋ, ਕਾਇਮ ਹੋ। ਤਾਂ ਕਰਕੇ ਜੇ ਹਿੰਮਤ ਕਰਨੀ ਹੈ ਤੇ ਕੁਛ ਨਾ ਕੁਛ ਬਦਲਣਾ ਹੈ ਤੇ ਜਾਗਣਾ ਪੈਣਾ। ਲੋਕਾਂ ਦੀ ਭੀੜ ਵਿੱਚ ਨਾ ਰਲੀਏ ਕਿ ਲੋਕੀ ਕੀ ਕਰਦੇ ਆ, ਦੁਨੀਆ ਕੀ ਕਰਦੀ ਹੈ, ਆਪਣੇ ਆਪ ਨੂੰ ਕਾਇਮ ਰੱਖੀਏ। ਕਹਿੰਦੇ ਜਿਹੜਾ ਤੂੰ ਪਾਈ ਫਿਰਦਾ ਹੈ ਵੀ ਮੈਂ ਜੀ ਜਨੇਊ ਪਾਇਆ ਤੇ ਮੈਨੂੰ ਕਹਿੰਦਾ ਤੂੰ ਛੋਟੀ ਜਾਤ ਹੈ, ਤੂੰ ਹੱਥ ਨਾ ਲਾ, ਤੂੰ ਨੇੜੇ ਨਾ ਆ, ਕਹਿੰਦਾ ਮੇਰੇ ਘਰੋਂ ਹੀ ਬਣ ਕੇ ਆਉਂਦਾ। ਜਿਹੜਾ ਤੂੰ ਧਾਗਾ ਪਾਇਆ ਮੇਰੇ ਘਰੇ ਤੇ ਢੇਰ ਲੱਗੇ ਪਏ ਐ, ਅਸੀਂ ਤੇ ਬਣਾਉਂਦੇ ਆ, ਸਾਡੀ ਤੇ ਖੱਡੀ ਐ। ਕਹਿੰਦੇ ਤੂੰ ਸਾਡੇ ਤੇ ਰਾਜ ਕਰਦਾ ਵੀ ਅਸੀਂ ਤੇ ਜੀ ਕਬੀਰ ਜੀ ਦਾ ਬਚਨ ਵੇਖ ਲਓ, ਕਮਾਲ ਦੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਐਵੇਂ ਥੋੜਾ ਚੌਰ ਹੁੰਦਾ। ਪੰਗਾ ਇਹ ਪੈ ਗਿਆ ਵੀ ਸਮਝ ਨਹੀਂ ਆਈ ਕਿਸੇ ਦੇ, ਪਤਾ ਨਹੀਂ ਇਦਾਂ ਦੇ ਕਿੰਨੇ ਸ਼ਬਦ ਕਦੋਂ ਆਏ ਕਦੋਂ ਲੰਘ ਗਏ, ਮਿਣਕ ਮਿਣਕ ਕਰਕੇ ਸਾਡੇ ਤੇ ਹਾਲ ਹੀ ਹੈ ਵੀ ਮੂੰਹ ਏਦਾਂ ਬੰਨੇ ਹੋਏ ਆ, ਐ ਬਸ ਗੁਰਨ ਗੁਰਨ ਕਰਕੇ ਪੜ੍ਹ ਜਾਂਦੇ ਆ, ਸਾਰਾ ਅਖੰਡ ਪਾਠ ਹੋ ਜਾਂਦਾ, ਉਦੋਂ ਹੀ ਪਤਾ ਲੱਗਦਾ ਵੀ ਅੜਤਾਲੀ ਘੰਟੇ ਹੋ ਗਏ, ਲਓ ਜੀ ਭੋਗ ਪੈਣ ਲੱਗਾ, ਚਲੋ ਜੀ ਲਿਆਓ ਜੀ ਰੁਮਾਲਾ। ਤੇ ਸਮਝਾਏ ਕੌਣ? ਸ਼ਬਦ ਤੇ ਇੱਕ ਬਥੇਰਾ ਜੇ ਸਮਝ ਚ ਆ ਜਾਏ। ਆ ਵੀ ਸ਼ਬਦ ਜਰਾ ਪੜ੍ਹ ਹੀ ਲਓ। ਹਾਂਜੀ।
ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ।
ਮੇਰੇ ਘਰ ਹੀ ਬਣਿਆ ਜਿਹੜਾ ਤੂੰ ਗਲ ਚ ਪਾਈ ਫਿਰਦਾ, ਮੇਰੇ ਘਰ ਹੀ ਬਣਿਆ ਹੈ, ਸਾਨੂੰ ਸਾਡਾ ਹੀ ਹੱਥ ਲੱਗਾ ਹੈ ਨਾ। ਹੁਣ ਅਗਲਾ ਕਹੇ ਦਿੰਦਾ ਸਾਡੇ ਵੀ ਤੂੰ ਤੇਰੇ ਹੱਥੋਂ ਨਹੀਂ ਖਾਣਾ, ਸਾਡੇ ਅੰਮ੍ਰਿਤਧਾਰੀ ਕੀ ਕੀ ਕਰਦੇ ਨਹੀਂ ਏਦਾਂ ਵੀ ਤੇਰੇ ਹੱਥੋਂ ਨਹੀਂ ਖਾਣਾ, ਤੂੰ ਆਪਣਾ ਬਣਾਵਾਂਗੇ ਆਪ ਖਾਵਾਂਗੇ। ਪਤਾ ਨਹੀਂ ਯਾਰ ਜਿਹੜੇ ਭਾਂਡੇ 'ਚ ਬਣਾਉਣ ਲੱਗਾ ਉਹ ਕਿਹਨੇ ਬਣਾਇਆ, ਜਿਹੜਾ ਸਿਲੰਡਰ ਤੇ ਬੈਠਾ ਉਹ ਪਤਾ ਨਹੀਂ ਕਿੰਨੇ ਕਿੰਨੇ ਬਣਾਇਆ, ਕਿਹੜੇ ਕਿਹੜੇ ਬੰਦਿਆਂ ਦੇ ਹੱਥ ਲੱਗੇ ਐ। ਭਾਂਡਿਆਂ ਦੇ ਵਿੱਚ ਤੁਸੀਂ ਪੀਣ ਲੱਗੇ ਹੋ, ਉਹ ਪਤਾ ਨਹੀਂ ਕਿੱਥੋਂ ਬਣ ਕੇ ਆਏ ਐ। ਹੁਣ ਉਹ ਸਰਬ ਲੋਹ ਦੇ ਵਿੱਚ ਲੱਗਾ ਖਾਣ, ਉਹ ਜਦੋਂ ਲੱਗੇ ਕਹਿਣ, ਕਹਿੰਦੇ ਜੀ ਸਰਬ ਲੋਹ ਹੈ, ਉਹ ਕਹਿੰਦਾ ਹੁਣ ਆਇਆ ਤੇ ਮੱਝ ਦੇ ਚਮੜੇ 'ਚ ਤੇਰੇ ਲਈ ਹੁਣ ਮੱਝ ਕਿੱਥੋਂ ਸਰਬ ਲੋਹ ਦੀ ਲੈ ਆਏ? ਗੱਲ ਤੇ ਸੋਚਣ ਵਾਲੀ ਹੈ ਕਿ ਨਹੀਂ? ਮਤਲਬ ਮਜ਼ਾਕ ਸਾਡੇ 'ਚ ਵੀ ਲੋਕੀ ਏਦਾਂ ਕਰਦੇ ਐ। ਗੁਰੂ ਨਾਨਕ ਦੇ ਆਉਣ ਤੋਂ ਪਹਿਲਾਂ ਕਹਿੰਦੇ ਪਰੇ ਤੂੰ ਸਾਨੂੰ ਸਾਨੂੰ ਛੋਟੀਆਂ ਜਾਤਾਂ ਤੇ ਦੱਸਦਾ ਤੇ ਬਣਿਆ ਤੇ ਮੇਰੇ ਘਰ ਹੀ ਐ।
ਸਾਡੇ 'ਚ ਵੀ ਫਰਕ ਰੱਖਦੇ ਹੀ ਨੇ। ਅੰਮ੍ਰਿਤ ਇੱਕ ਕਰਦਾ, ਵਿਸਾਖੀ ਇੱਕ ਕਰਦੀ ਹੈ, ਇੱਕ ਬਾਟਾ ਹੈ ਜੀ। ਸਾਡੇ ਵਿੱਚ ਵੀ ਕੀ ਹੈ ਨਹੀਂ ਵੀ ਜੇ ਤੂੰ ਸਾਡੇ ਜਥੇ ਚ ਆਉਣਾ ਤੇ ਸਾਡੇ ਵਾਲਾ ਅੰਮ੍ਰਿਤ ਛਕ ਹੈਗਾ। ਕਿੱਥੇ ਛਕਿਆ ਪਹਿਲਾਂ ਅੰਮ੍ਰਿਤ? ਮੈਂ ਫਲਾਣੇ ਥਾਂ ਤੇ ਛਕਿਆ। ਅੱਛਾ, ਜੇ ਸਾਡੇ ਵਾਲਿਆਂ 'ਚ ਕੀਰਤਨ ਕਰਨਾ ਤੇ ਤੂੰ ਸਾਡੇ ਵਾਲੇ ਜਥੇ ਦਾ ਅੰਮ੍ਰਿਤ ਛਕ। ਮਤਲਬ ਅੰਮ੍ਰਿਤ ਇੱਕ ਕਰਦਾ ਹੈ, ਲੋਕਾਂ ਨੇ ਅੰਮ੍ਰਿਤ ਵੀ ਵੰਡ ਲਏ, ਵੰਡੇ ਹੋਏ ਆ ਅੰਮ੍ਰਿਤ। ਕੀ ਕਿਹਾ ਕਬੀਰ ਜੀ ਨੇ ਗੱਜ ਕੇ?
ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ।
ਤੂੰ ਪੜ੍ਹਦਾ, ਜਿਵੇਂ ਆਪਾਂ ਨਹੀਂ ਹੁਣ ਗਾ ਗਾ ਕੇ ਪੜ੍ਹਦੇ, ਕਹਿੰਦੇ ਤੂੰ ਪੜ੍ਹਦਾ ਸਾਡੇ ਅੰਦਰ ਹੈ। ਕਈ ਬੰਦੇ ਹੁੰਦੇ ਐ, ਆਪਾਂ ਜਿੰਨੇ ਇੱਥੇ ਬੈਠੇ ਆ ਸਾਰੀ ਜ਼ਿੰਦਗੀ ਕਈ ਐਦਾਂ ਪੜ੍ਹਦੇ ਆ ਨਾ, ਪਾਠੀ ਆਪ ਹੁਣ ਤਕਰੀਬਨ ਸਾਰੇ ਪਾਠੀ ਹੀ ਨੇ, ਪੜ੍ਹ ਹੀ ਲੈਂਦੇ ਆ, ਬਾਣੀ ਪੜ੍ਹਦੇ ਹੀ ਆ। ਹੁਣ ਤੱਕ ਉਮਰਾਂ ਲੰਘ ਗਈਆਂ, ਇਹੀ ਕੰਮ ਕੀਤਾ। ਪਰ ਕਈ ਬੰਦਿਆਂ ਦੇ ਅੰਦਰ ਸੱਚਾਈ ਇੰਨੀ ਹੋਣੀ, ਕਦੇ ਇੱਕ ਰੁਪਈਏ ਦੀ ਵੀ ਹੇਰਾ ਫੇਰੀ ਨਹੀਂ ਕਿਸੇ ਨਾਲ ਕੀਤੀ ਹੋਣੀ। ਹਿਰਦੇ ਡਰ ਉਹਦੇ ਹੈ, ਡਰਦਾ ਉਹ ਹੈ, ਅੰਦਰ ਭੈ ਉਹਦੇ ਹੈ, ਤੇ ਬਾਕੀਆਂ ਦੀ ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਕਹਿੰਦੇ ਕਬੀਰ ਜੀ ਕਹਿੰਦੇ ਨੇ ਤੇਰੇ ਵਰਗੇ ਉੱਚੀ ਉੱਚੀ ਗਾ ਗਾ ਕੇ ਤੇ ਪੜ੍ਹਦੇ ਐ, ਪਰ ਅੰਦਰ ਸਾਡੇ ਆ, ਸਾਨੂੰ ਪਤਾ ਨਾ ਵੀ ਗਲਤ ਅਸੀਂ ਨਹੀਂ ਅੱਗੇ।
ਮੇਰੀ ਜਿਹਬਾ ਵਿਸ਼ਨ ਨੈਣ ਨਾਰਾਇਣ, ਹਿਰਦੈ ਬਸੈ ਗੋਬਿੰਦਾ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿਸ ਮੁਕੰਦਾ।
ਕਹਿੰਦੇ ਤੇਰੇ ਕੰਮ ਮਾੜੇ ਆ, ਤੂੰ ਗਲਤੀਆਂ ਕਰਦਾ, ਜਿੱਦਣ ਲੇਖਾ ਹੋਣਾ ਹੈ, ਲੇਖਾ ਮਤਲਬ ਮਰਨ ਤੋਂ ਬਾਅਦ ਨਹੀਂ, ਕੁਦਰਤੀ ਨਿਯਮਾਂ ਮੁਤਾਬਕ ਲੇਖਾ ਹੁੰਦਾ, ਤੇ ਉਦੋਂ ਕੀ ਜਵਾਬ ਦੇਵੇਗਾ? ਸਾਨੂੰ ਪਤਾ ਅਸੀਂ ਠੀਕ ਆ ਕਿ ਗਲਤ ਆ, ਅਸੀਂ ਕਿੱਦਾਂ, ਤੂੰ ਕਿਵੇਂ ਅੱਗੇ।
ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ।
ਤੂੰ ਸਾਨੂੰ, ਅਸੀਂ ਗਊਆਂ ਬਣਾਈ ਫਿਰਦੇ ਆ ਤੇ ਤੂੰ ਸਾਨੂੰ ਸਾਂਭਣ ਵਾਲਾ, ਜਿਵੇਂ ਮੱਝਾਂ ਨਹੀਂ ਸਾਂਭਦੇ, ਪਸ਼ੂ ਨਹੀਂ ਸਾਂਭਦੇ ਅਗਲੇ। ਕਹਿੰਦੇ ਤੂੰ ਸਾਡਾ ਮਾਲਕ ਬਣਿਆ ਫਿਰਦਾ ਹੈ ਵੀ ਮੈਂ ਆ ਜੀ ਮਾਲਕ ਤੁਹਾਡਾ, ਸਾਨੂੰ ਪਸ਼ੂਆਂ ਵਾਂਗੂ ਸਮਝਦਾ, ਆਪਣੇ ਆਪ ਨੂੰ ਕਹਿੰਦਾ ਵੀ ਮੈਂ ਚਲਾਊ ਜਿਵੇਂ ਤੁਹਾਨੂੰ ਚਲਾਉਣਾ ਹੋਏਗਾ। ਸਾਡੇ ਪੰਥਕ ਆਗੂ ਵੀ ਇਹੀ ਕਰਦੇ ਨੇ, ਕਹਿੰਦੇ ਅਸੀਂ ਚਲਾਵਾਂਗੇ ਜਿਵੇਂ ਤੁਹਾਨੂੰ ਚਲਾਉਣਾ ਹੋਏਗਾ। ਇਹੀ ਕਹਿੰਦੇ ਆ ਵੀ ਅਸੀਂ ਚਲਾਵਾਂਗੇ ਤੁਹਾਨੂੰ। ਕਹਿੰਦੇ ਏਦਾਂ, ਕਹਿੰਦੇ ਤੂੰ ਕਹੀ ਜਾਂਦਾ, ਪਰ ਅੱਗੇ
ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ।
ਕਹਿੰਦੇ ਜਿਵੇਂ ਹੁਣ ਮੱਝਾਂ ਜਿਹੜੀਆਂ ਹੁਣ ਮੰਨ ਲਓ, ਕਹਿੰਦੇ ਉੱਥੇ ਤੇ ਕਦੇ ਚਰਨ ਨਹੀਂ ਦਿੱਤਾ ਜਿੱਥੇ ਪਹੁੰਚਣਾ ਚਾਹੀਦਾ ਸੀ, ਇੱਧਰ ਇੱਧਰ ਹੀ ਰੱਖਣਾ। ਅਸਲੀ ਗੱਲਾਂ ਤੇ ਸਾਨੂੰ ਦੱਸੀਆਂ ਹੀ ਨਹੀਂ। ਆਖੋ ਸਤਨਾਮ। ਵਾਹਿਗੁਰੂ। ਕਹਿੰਦੇ ਅਸਲੀ ਗੱਲਾਂ ਤੇ ਤੂੰ ਸਾਨੂੰ ਦੱਸੀਆਂ ਹੀ ਨਹੀਂ, ਭੇਡਾਂ ਬਣਾ ਕੇ ਰੱਖ ਲਿਆ, ਚਾਰਨ ਵਾਸਤੇ ਰੱਖ ਲਿਆ। ਕਹਿੰਦੇ ਅਸਲੀ ਗੱਲਾਂ ਤੇ ਲੁਕੋ ਕੇ ਰੱਖਦਾ। ਕਿਉਂ?